ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਤੇ ਹੋਰ ਦੱਸੋ ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਚਲੋ ਫਿਰ ਅੱਜ ਦਾ ਵਲੌਗ ਸਟਾਰਟ ਕਰਦੇ ਹਾਂ। ਫਿਲਹਾਲ ਅੱਜ ਮੈਂ ਘਰੇ ਸੀ ਤੇ ਕਬੂਤਰ ਉਡਾਉਣੇ ਆ ਜਿਹੜੇ ਪਹਿਲਾਂ ਉਡਾਉਣੇ ਹੁੰਦੇ ਆ, ਰੱਤਾ ਤੇ ਦੂਜਾ। ਤੇ ਆਜੋ ਫਿਰ ਟਾਈਏ ਵਲੌਗ ਸਟਾਰਟ ਕਰੀਏ। ਨਾਲੇ ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ ਸਬਸਕ੍ਰਾਈਬ ਕਰਨਾ YouTube channel. ਤੇ ਚਲੋ ਫਿਰ ਆਇਓ, ਕਬੂਤਰ ਬਾਹਰ ਕੱਢਦੇ ਆਂ, ਉਡਾਉਣੇ ਆ ਤੇ ਫਿਰ ਤੁਹਾਨੂੰ ਦੱਸਦੇ ਆ ਕਿੰਨਾ ਚਿਰ ਉੱਡੇ ਅੱਜ ਕਬੂਤਰ। ਮੈਂ ਕਰਾਂ ਖੁੱਲੇ ਛੱਡ ਗਿਆ, ਮਤਲਬ ਦਾਣੇ ਦੂਣੇ ਪਾ ਗਿਆ ਸੀ ਵਿੱਚ ਹੀ, ਠੀਕ ਆ, ਤਾਂ ਕਰਕੇ ਮੰਜਾ ਮੁੰਜਾ ਸਾਈਡ ਤੇ ਪਿਆ। ਦਸ ਬਾਈ ਹੋ ਗਏ, ਤੈਨੂੰ ਤਾਂ ਉਡਾਉਣੇ ਆ। ਇਹ ਤਾਂ ਗਿਆ ਗਿਆ ਫਿਰ ਛਤਰੀ ਤੇ ਬਹਿ। ਨਹੀਂ ਨਹੀਂ, ਗਿਆ ਗਿਆ ਗਿਆ। ਹਸ਼, ਇਹਨੂੰ ਉਡਾਉਣੇ ਆ ਇੱਕ ਦੂਜੇ ਨੂੰ ਵੀ ਕੱਢ ਦਈਏ, ਫਿਰ ਉਡਾਉਣੇ ਆ। ਗਾਇਜ਼, ਇਹਨੂੰ ਵੀ ਛੱਡਦੇ ਆ, ਇਹ ਵੀ ਕਰਾਂ ਛਤਰੀ ਤੇ ਜਾਊਗਾ। ਨਹੀਂ ਨਹੀਂ, ਗਿਆ ਇਹ ਤਾਂ ਸਿੱਧਾ ਹੀ, ਠੀਕ ਆ। ਇਹਨੂੰ ਵੀ ਉਡਾਉਣੇ ਆ। ਚੱਲ ਵਿਸ਼ਰਾ, ਇਹ ਵੀ ਗਿਆ। ਤੇ ਟਾਈਮ ਦਸ ਬਾਈ ਹੋ ਗਏ, ਵੇਖਦੇ ਆ ਕਿੰਨਾ ਚਿਰ ਉੱਡਦੇ ਅੱਜ। ਤੇ ਦੂਜੇ ਕਬੂਤਰ ਖੁੱਡੇ 'ਚ ਹੀ ਆ, ਠੀਕ ਆ ਗਾਇਜ਼। ਗਾਇਜ਼, ਉਹ ਫਿਰਦੇ ਆਪਣੇ ਕਬੂਤਰ। ਗਾਇਜ਼, ਇੱਕ ਬੱਚਾ ਜਿਹਾ ਮੈਂ ਹੋਰ ਛੱਡਤਾ, ਦੇਖ ਲਓ ਤਿੰਨ ਕਬੂਤਰ ਹੋ ਗਏ, ਉਹ ਉੜਦੇ ਫਿਰਦੇ ਸਾਹਮਣੇ ਤੁਹਾਡੇ, ਠੀਕ ਆ, ਤਿੰਨ ਹੋ ਗਏ। ਇੱਕ ਮਿੰਟ, ਜੂਮ ਬੜਾ ਹੁੰਦਾ ਯਾਰ, ਆ ਬਲਰ ਵਾਲਾ ਸਿਆਪਾ। ਉਹ ਦੇਖੋ ਗਾਇਜ਼, ਮੈਂ ਤਿੰਨ ਕਬੂਤਰ ਛੱਡਤੇ, ਆ ਰਹੇ ਆ ਜਾਂਦੇ ਆ ਤੁਹਾਡੇ ਸਾਹਮਣੇ, ਠੀਕ ਹੈ। ਤਿੰਨ ਛੱਡਤੇ, ਦੋ ਰੇ, ਇੱਕ ਆ ਰਿਹਾ ਬਲਰ ਜਾ ਹੋ ਗਿਆ। ਇੱਕ ਮਿੰਟ, ਹੁਣ ਹੁਣ ਵਿਖਾਉਣਾ ਤੁਹਾਨੂੰ, ਉਹ ਰੇ, ਠੀਕ ਹੈ, ਤਿੰਨ ਕਬੂਤਰ ਆਪਣੇ। ਗਾਇਜ਼, ਕਬੂਤਰ ਆਪਣੇ ਦੋ ਜਿਹੜੇ ਉਡਾਏ ਸੀਗੇ, ਤਿੰਨ ਸੀਗੇ ਤੇ ਇੱਕ ਦੋਨੇ ਹੀ ਬਹਿ ਗਏ, ਮਤਲਬ ਇੱਕ ਬੱਚਾ ਆਇਆ ਸੀ ਤੇ ਇੱਕ ਵੱਡਾ ਕਬੂਤਰ, ਤੇ ਬਾਕੀ ਇੱਕ ਗੁਲਾਬੀ ਢਿੱਡ ਵਾਲਾ ਸੀਗਾ ਆਪਣਾ, ਉਹ ਉਡਾਤਾ ਮੈਂ ਰੱਤੇ ਕਬੂਤਰ ਦੇ ਨਾਲ। ਉਹ ਉੱਡਦਾ ਉੱਡਦਾ, ਮਤਲਬ ਬਹਿੰਦਾ ਬਹਿੰਦਾ ਥੋੜ੍ਹੀ ਜਿਹੀ, ਮਤਲਬ ਬਹਿੰਦਾ ਬਹਿੰਦਾ ਛੇ ਸੱਤ ਫੁੱਟ ਤੋਂ ਫਿਰ ਮੈਂ ਉਹਨੂੰ ਨਾਲ ਛੱਡਤਾ ਤੇ ਫਿਰ ਉਹ ਦੋਨੇ ਫਿਰ ਤਾਂ ਲੱਗ ਗਏ। ਉਹਰੇ ਗੁਲਾਬੀ ਢਿੱਡ ਵਾਲਾ ਤੇ ਦੂਜਾ ਰੱਤਾ ਆਪਣਾ, ਠੀਕ ਆ। ਵੇਹਨੇ ਕਿੰਨਾ ਚਿਰ ਉੱਡਦਾ। ਦਸ ਵੀਹ ਤੇ ਉਡਾਇਆ ਸੀਗਾ ਤੇ ਟਾਈਮ ਵੇਖ ਲਾਂ ਇੱਕ ਮਿੰਟ ਕਿੰਨਾ ਹੋ ਗਿਆ, ਮੈਂ ਫਿਰ ਦੱਸਦਾ। ਗਿਆਰਾਂ ਵੱਜਣ 'ਚ ਇੱਕ ਮਿੰਟ ਰਹਿ ਗਿਆ ਗਾਇਜ਼, ਵੇਖ ਲਓ ਕਿੰਨਾ ਟਾਈਮ ਹੋ ਗਿਆ। ਤੇ ਹਾਂਜੀ ਗਾਇਜ਼, ਅੱਜ ਦੂਜਾ ਦਿਨ ਆ ਤੇ ਕੱਲ ਵਲੌਗ ਨਹੀਂ ਬਣਾ ਸਕਿਆ, ਉਹ ਤੋਂ ਬਾਅਦ ਚ ਅੱਜ ਤੀਜੀ ਉਡਾਈ ਆ। ਕੱਲ ਚਾਰ ਦੋ ਤਿੰਨ ਘੰਟੇ ਉੱਡੇ ਸੀ ਤੇ ਅੱਜ ਫਿਰ ਉਡਾਉਣੇ ਆ। ਤੇ ਆਹ ਕਬੂਤਰ, ਰੱਤੇ ਕਬੂਤਰ ਦੀ ਤੇ ਚੀਨੀ ਕਬੂਤਰ ਜੋੜੀ ਲਾਉਣ ਵਾਸਤੇ ਤਾੜਿਆ, ਚੱਲ ਰੱਤਾ ਕਬੂਤਰ ਕੱਢ ਕੇ ਉਡਾਉਣੇ ਆ। ਤੇ ਉਹ ਕਬੂਤਰ ਮੈਂ ਕੱਲ ਪਿੰਡ ਵਾਪਸ ਦੇ ਕੇ ਆਇਆ ਸੀ, ਜਿਹੜੇ ਮੁੰਡੇ ਤੋਂ ਲਿਆਂਦਾ ਸੀਗਾ, gift ਕੀਤਾ ਸੀ ਉਹਨੇ ਤੇ ਉਹਨੂੰ ਵਾਪਸ ਦੇ ਆਇਆ ਸੀ। ਉਹਨੇ ਮੰਗਿਆ ਸੀਗਾ ਕੇਰਾ ਬੱਚੇ ਕਰਾਉਣ ਵਾਸਤੇ, ਮਤਲਬ ਜੋੜਾ ਲਵਾਉਣ ਵਾਸਤੇ। ਕਹਿੰਦਾ ਯਾਰ ਮੇਰੇ ਕੋਲ ਕਬੂਤਰ ਥੋੜ੍ਹੇ ਰਹਿ ਗਏ। ਮੈਂ ਚੱਲ ਕੋਈ ਨਹੀਂ ਲੈ ਲਾ ਤੂੰ, ਤੇ ਮੈਂ ਉਹਨੂੰ ਫੜਾਇਆ ਸੀ ਤੇ ਉੱਡ ਕੇ ਫਿਰ ਪੁੱਠਾ ਆ ਗਿਆ। ਤੇ ਹੁਣ ਕਹਿੰਦਾ ਚੱਲ ਕੋਈ ਨਹੀਂ, ਫਿਰ ਜੇ ਤੇਰੇ ਕੋਲ ਇੱਥੇ ਢਾਣੀ ਲੱਗ ਗਿਆ ਤੂੰ ਰੱਖੀ ਰੱਖ, ਜਦੋਂ ਫਿਰ ਮੈਨੂੰ ਜ਼ਰੂਰਤ ਹੋਊਗੀ ਕਹਿੰਦਾ ਉਦੋਂ ਲੈ ਦੇ ਦੀ ਮੈਨੂੰ ਵੀ, ਉਦੋਂ ਕੋਈ ਹੋਰ ਕਬੂਤਰ ਦੇ ਦੀ, ਇੱਕ ਤੂੰ ਆਂਡੇ ਲਵਾ ਲਾ ਚੱਲ ਇਹਦੇ ਤੋਂ। ਨੌ ਚੌਂਤੀ ਹੋ ਗਏ ਗਾਇਜ਼, ਅੱਜ ਇੱਕ ਨੌ ਚੌਂਤੀ ਤੇ ਇਕੱਲਾ ਛੱਡ ਦੇ, ਜਦੋਂ ਬਹਿਣ ਲੱਗਿਆ ਉਦੋਂ ਹੋਰ ਛੱਡ ਦਾਂਗੇ ਕਬੂਤਰ। ਆ ਉੱਡ ਗਿਆ ਗਾਇਜ਼ ਇਕੱਲਾ ਤਾਂ। ਤੇ ਚਲੋ ਫਿਰ ਮੈਂ ਵਲੌਗ ਆਹ ਅਪਲੋਡ ਕਰਦਾ ਐਡਿਟ ਕਰਕੇ, ਫਿਰ ਨਵਾਂ ਵਲੌਗ ਬਣਾਵਾਂਗੇ।